ਬਹੁਤ ਹੀ ਇਤਿਹਾਸਕ ਦਿਨ ਪੰਜਾਬ ਲਈ ਜੋ ਬਣ ਗਿਆ। ਨੰਗਲ ਡੈਮ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬ ਨੂੰ ਪਿਆਰ ਕਰਨ ਵਾਲੇ, ਪੰਜਾਬ ਦੇ ਹੱਕਾਂ ਪ੍ਰਤੀ ਆਪਣਾ ਜਜ਼ਬਾ ਤੇ ਜੋਸ਼ ਰੱਖਣ ਵਾਲੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ ਵੀ ਆਏ ਨੇ। ਸਾਰਿਆਂ ਦਾ ਮੈਂ ਬਹੁਤ-ਬਹੁਤ ਦਿਲੋਂ ਧੰਨਵਾਦ ਕਰਦਾ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸਕ ਧਰਤੀ ਹੈ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਅੱਜ ਇਸ ਧਰਤੀ ਤੇ ਇੱਕ ਇਸ ਤਰ੍ਹਾਂ ਦਾ ਦਿਨ ਇੱਕੀ ਮਈ ਦਾ ਕਿ ਅੱਜ ਲਗਭਗ ਵੀਹ ਦਿਨ ਪਹਿਲਾਂ ਮੇਰੇ ਸਾਰੇ ਕੈਬਨਿਟ ਦੇ ਸਾਥੀ ਬੈਠੇ ਨੇ, ਐਮਐਲਏ ਸਾਹਿਬਾਨ ਬੈਠੇ ਨੇ, ਚੇਅਰਮੈਨ ਸਾਹਿਬ ਬੈਠੇ ਨੇ ਸਾਰੇ। ਇੱਕ ਮਈ ਨੂੰ ਅਚਾਨਕ ਬੀਬੀਐਮਬੀ ਨੇ ਇੱਕ ਫਰਮਾਨ ਜਾਰੀ ਕਰਤਾ ਜੀ, ਪੰਤਾਲੀ ਸੌ ਕਿਊਸਿਕ ਪਾਣੀ ਹੋਰ ਛੱਡੋ। ਛੱਡੋ ਨਹੀਂ, ਛੱਡਣ ਦਾ ਫੈਸਲਾ। ਅਸੀਂ ਕਿਹਾ ਵੀ ਇਦਾਂ ਕਿਵੇਂ ਕਰ ਲਓਗੇ ਤੁਸੀਂ, ਵੀ ਤੁਹਾਡਾ ਜਿਹੜਾ ਬਣਦਾ ਸੀਗਾ ਹਰਿਆਣੇ ਦਾ ਉਹ ਅਸੀਂ ਤੁਹਾਨੂੰ ਦੇ ਹੀ ਦੇਤਾ, ਤੁਸੀਂ ਆਪਣਾ ਇਕੱਤੀ ਮਾਰਚ ਤੱਕ ਵਰਤ ਲਿਆ। ਅਪ੍ਰੈਲ ਤੁਹਾਡਾ ਚਾਰ ਹਜ਼ਾਰ ਕਿਊਸਿਕ ਮਾਨਵਤਾ ਦੇ ਆਧਾਰ ਤੇ ਅਸੀਂ ਦੇਈ ਜਾਂਦੇ ਹਾਂ ਚਲੋ ਪੀਣ ਵਾਸਤੇ, ਤੇ ਅਪ੍ਰੈਲ ਤੁਹਾਡਾ ਉਹਦੇ ਨਾਲ ਨਿਕਲ ਗਿਆ। ਮਈ 'ਚ ਤੁਹਾਨੂੰ ਕੀ ਹੋ ਗਿਆ, ਕਿਹੜੀ ਫਸਲ ਬੀਜੋਗੇ ਵੀ ਅੱਠ ਦਿਨਾਂ ਵਾਸਤੇ ਪਾਣੀ ਦਿਓ? ਕਹਿੰਦੇ ਉਹ ਅੱਠ ਦਿਨਾਂ ਵਾਸਤੇ ਨਹੀਂ ਸੀ, ਅਸਲ 'ਚ ਉਹ ਪੁਰਾਣੀਆਂ ਆਦਤਾਂ ਨੂੰ ਕਾਇਮ ਰੱਖਣਾ ਚਾਹੁੰਦੇ ਸੀ ਵੀ ਸਾਨੂੰ ਤਾਂ ਹੀ ਮਿਲ ਜਾਂਦਾ ਹੁੰਦਾ ਬਾਅਦ 'ਚ। ਹੁਣ ਪੁਰਾਣੀਆਂ ਆਦਤਾਂ ਕੀ ਸੀ? ਪੁਰਾਣੀਆਂ ਸਰਕਾਰਾਂ ਨੇ ਪਾਈਆਂ ਸੀ, ਉਹਦੇ 'ਚ ਵੀ ਪਾਣੀਆਂ ਦੇ ਰਾਖੇ ਉਹਦੇ ਵਿੱਚ ਵੀ ਹੁੰਦੇ ਸੀ ਉਹਨਾਂ ਸਰਕਾਰਾਂ 'ਚ। ਆ ਮੀਡੀਆ ਵਾਲੇ ਵੀਰ ਬੈਠੇ ਆ, ਇਹਨਾਂ ਨੇ ਪਾਣੀਆਂ ਦੇ ਰਾਖੇ ਦੇਖੇ ਹੋਣੇ। ਉਹਨਾਂ ਨੂੰ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੋਣ, ਉਹਨਾਂ ਨੂੰ ਕੀ ਪਤਾ ਪਾਣੀ ਦੀ ਕੀ ਕੀਮਤ ਹੁੰਦੀ ਹੈ, ਔਰ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੋ ਜਾਂਦੀਆਂ ਹੋਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹਨਾਂ ਨੇ ਕਦੇ ਨੱਕੇ ਤੇ ਕੋਈ ਬਹਿ ਕੇ ਕਦੇ ਨੱਕਾ ਵੱਢਿਆ ਹੋਵੇ ਜਾਂ ਪੰਦਰਾਂ ਮਿੰਟ ਜਾਂ ਵੀਹ ਮਿੰਟ ਦੀ ਵਾਰੀ ਹੋਵੇ ਤੇ ਅੱਧੇ ਅੱਧੇ ਮਿੰਟ ਤੇ ਜਿਹੜਾ ਮੂਹਰੇ ਆਉਂਦਾ ਜਿਹਨੇ ਅਗਲਾ ਨੱਕਾ ਵੱਢਣਾ ਹੁੰਦਾ, ਨਾਲ ਕਹੀ ਦੇ ਨਾਲ ਗੰਡਾਸਾ ਲੈ ਕੇ ਆਉਂਦਾ ਉਹ, ਵੀ ਇੱਕ ਅੱਧੇ ਮਿੰਟ ਦਾ ਰੌਲਾ ਨਾ ਪੈ ਜੇ ਫਿਰ। ਉਹ ਇਹਨਾਂ ਨੂੰ ਪਤਾ ਹੀ ਨਹੀਂ ਜਦੋਂ ਇਹ ਕੰਮ ਕੀਤਾ ਹੀ ਨਹੀਂ। ਸੋ ਮੈਂ ਇੱਕ ਤਰੀਕ ਨੂੰ ਇੱਥੇ ਆਇਆ, ਇੱਥੇ ਇਸੇ ਜਗ੍ਹਾ ਤੇ ਅਸੀਂ ਕਹਤਾ ਵੀ ਇੱਥੋਂ ਤਾਂ ਨਹੀਂ ਪਾਣੀ ਮਿਲਣਾ, ਆਪਦਾ ਜੇ ਕੋਈ ਇੱਧਰ ਉੱਧਰ ਦੀ ਤੁਹਾਡਾ ਬਣਦਾ ਹਿਮਾਚਲ ਮੁਚਲ ਵੀ ਦੀ ਲੈ ਜਾਓ, ਇੱਥੋਂ ਨਹੀਂ ਦਿੰਦੇ ਅਸੀਂ, ਸਾਡੇ ਕੋਲੇ ਨਹੀਂ ਹੈਗਾ ਪਾਣੀ, ਅਸੀਂ ਤੁਹਾਨੂੰ ਪਹਿਲਾਂ ਦੇ ਚੁੱਕੇ ਹਾਂ, ਪੁਰਾਣੀਆਂ ਆਦਤਾਂ ਛੱਡੋ। ਹਜੇ ਵੀ ਇਹਨਾਂ ਨੂੰ ਪੰਦਰਾਂ ਪੁਆਇੰਟ ਜ਼ੀਰੋ ਛੇ ਲੱਖ ਕਿਊਸਿਕ ਜਿਹੜਾ ਪਾਣੀ ਸਾਲ ਦਾ ਨਿਰਧਾਰਤ ਕੀਤਾ ਸੀ ਤੇ ਸੋਲਾਂ ਪੁਆਇੰਟ ਅਠਤਾਲੀ ਵਰਤ ਲਿਆ ਇਹਨਾਂ ਨੇ। ਤੁਸੀਂ ਦੇਖੋ ਵੀ ਆਪਣੇ ਹਿੱਸੇ ਦੇ ਕੋਟੇ ਤੋਂ ਮਤਲਬ ਇੱਕ ਲੱਖ ਬਿਆਲੀ ਹਜ਼ਾਰ ਛੇ ਸੌ ਅਠੱਤਰ ਕਿਊਸਿਕ ਪਾਣੀ ਵਾਧੂ ਵਰਤ ਕੇ ਫੇਰ ਵੀ ਕਹੀ ਜਾਂਦੇ ਹੋਰ ਦਿਓ। ਔਰ ਪੰਜਾਬ ਨੇ ਕਦੇ ਵੀ, ਮੈਂ ਵਿਧਾਨ ਸਭਾ 'ਚ ਵੀ ਦੱਸਿਆ ਸੀ ਤੇ ਸਪੈਸ਼ਲ ਸੈਸ਼ਨ ਬੁਲਾਇਆ ਸੀ, ਪੰਜਾਬ ਨੇ ਕਦੇ ਵੀ ਸਾਡੇ ਜਾਂ ਤਾਂ ਹਾਕਮ ਜਿਹੜੇ ਮੂਹਰੇ ਲੱਗੇ ਸੀ ਉਹਨਾਂ ਦੀਆਂ ਨੀਤਾਂ ਲਾ ਲਓ ਜਾਂ ਕਹਿ ਲਓ ਜਾਂ ਆਪਦੀਆਂ ਨਿੱਜੀ ਉਹਨਾਂ ਦੇ ਸਵਾਰਥ ਹੋਣਗੇ, ਪਚੱਤਰ, ਛਿਹੱਤਰ, ਸਤੱਤਰ ਪਰਸੈਂਟ ਤੋਂ ਵੱਧ ਕਦੇ ਨਹੀਂ ਵਰਤਿਆ। ਇਸ ਵਾਰ ਪਹਿਲੀ ਵਾਰ ਹੋਇਆ ਅਸੀਂ ਚੁਰਾਨਵੇਂ ਪਚਾਨਵੇਂ ਪਰਸੈਂਟ ਤੇ ਜਾ ਵੜੇ ਜੀ ਇਸ ਪਾਣੀ ਨੂੰ ਵਰਤਣ ਵਾਸਤੇ, ਕਿਉਂਕਿ ਅਸੀਂ ਕੱਸੀਆਂ, ਪੁਰਾਣੀਆਂ ਕੱਸੀਆਂ ਚਲਾ ਲੀਆਂ, ਪਾਈਪਾਂ ਪਾ ਲੀਆਂ, ਪੁਰਾਣੇ ਰਜਵਾਹੇ, ਨਹਿਰਾਂ ਜਿਹੜੀਆਂ ਬੰਦ ਪਈਆਂ ਸੀ, ਦਰਖਤ ਉੱਗ ਗਏ ਸੀ, ਉਹ ਚਲਾ ਲੀਆਂ ਸੀ। ਅਸੀਂ ਆਪਣਾ ਪਾਣੀ ਆਪ ਵਰਤਣ ਲੱਗ ਗਏ ਸੀ, ਕਿਹੜਾ ਕਿਸੇ ਦਾ ਹਿੱਸਾ ਵਰਤਿਆ। ਇਹਨਾਂ ਦਿਨਾਂ ਦੇ ਵਿੱਚ ਪਹਿਲਾਂ ਐਵਰੇਜ ਦੋ ਸੌ ਤੀਹ ਕਿਊਸਿਕ ਪਰ ਜਿਹੜਾ ਉਹ ਵਰਤ ਜਾਂਦਾ ਸੀ, ਦੋ ਸੌ ਤੀਹ ਕਿਊਸਿਕ ਪਰ ਪਰ ਆਵਰ, ਦੋ ਸੌ ਤੀਹ ਕਿਊਸਿਕ ਪਰ ਆਵਰ ਇਹਨਾਂ ਦਿਨਾਂ 'ਚ ਵਰਤਿਆ ਜਾਂਦਾ ਸੀ। ਪਹਿਲੀ ਵਾਰ ਹੋਊਗਾ ਕਿ ਅਸੀਂ ਤਿੰਨ ਹਜ਼ਾਰ ਕਿਊਸਿਕ ਪਰ ਆਵਰ ਹੁਣ ਵਰਤਾਂਗੇ ਇਸ ਵਾਰ, ਕਿਉਂਕਿ ਸਾਡੇ ਕੋਲ ਵਰਤਣ ਵਾਸਤੇ ਜਗ੍ਹਾ ਹੈਗੀ ਨਾ ਜੀ। ਸੱਤ ਸੌ ਕਿਲੋਮੀਟਰ ਤੋਂ ਜ਼ਿਆਦਾ ਤਾਂ ਅਸੀਂ ਪਾਈਪਲਾਈਨ ਨਹੀਂ ਪਾਤੀ ਜੀ। ਸੱਤ ਸੌ ਕਿਲੋ ਪੰਜਾਬ ਦੀ ਕਿਸੇ ਵੀ ਪਾਈਪ ਬਣਾਉਣ ਵਾਲੀ, ਸੀਮਿੰਟ ਦੇ ਪਾਈਪ ਬਣਾਉਣ ਵਾਲੀ ਫੈਕਟਰੀ ਜਾ ਕੇ ਦੇਖੋ, ਇੱਕ ਪਾਈਪ ਲੱਭ ਗਈ ਸਾਨੂੰ ਦੇ ਦਿਓ, ਬਲੈਕ 'ਚ ਵਿਕਣ ਲੱਗ ਗਈ। ਇੱਕ ਵੀ ਫੈਕਟਰੀ 'ਚ ਕੋਈ ਪਾਈਪ ਹੋਵੇ ਤਾਂ ਦੱਸ ਦਿਓ। ਹਰਿਆਣੇ ਦੀ ਕਿਸੇ ਫੈਕਟਰੀ 'ਚ ਪਾਈਪ ਬਚੀ ਹੋਵੇ ਸਾਨੂੰ ਦੱਸ ਦਿਓ। ਬੰਗਲੌਰ ਤੋਂ ਮੰਗਾਉਣੀਆਂ ਪੈ ਰਹੀਆਂ ਪਾਈਪਾਂ ਜੀ। ਪਹਿਲੀ ਵਾਰ ਪੰਜਾਬ ਆਪਣੇ ਪਾਣੀ ਨੂੰ ਆਪ ਵਰਤਣ ਲੱਗਿਆ। ਔਰ ਮੈਨੂੰ ਕਿਸੇ ਦਾ ਫੋਨ ਆਇਆ, ਕਿਉਂਕਿ ਪਿੰਡਾਂ ਵਾਲੇ ਜਿਹੜੀ ਗੱਲ ਕਹਿੰਦੇ ਨੇ ਉਹ 'ਚ ਤੱਤ ਹੁੰਦਾ, ਉਹ 'ਚ ਕੋਈ ਨਾ ਕੋਈ ਤੱਥ ਛੁਪਿਆ ਹੁੰਦਾ। ਕਹਿੰਦਾ ਪੁੱਤ ਆ ਜਿਉਂਦਾ ਰਹਿ, ਘਿਓ ਵਰਗਾ ਪਾਣੀ ਹੈ ਇਹ, ਘਿਓ ਵਰਗਾ, ਸਾਡੀਆਂ ਫਸਲਾਂ ਨੂੰ ਘਿਓ ਵਾਂਗੂ ਲੱਗੂਗਾ ਇਹ, ਕਿਉਂਕਿ ਇਹਦੇ 'ਚ ਮਿਨਰਲਸ ਬਹੁਤ ਨੇ, ਇਹ 'ਚ ਨਾਲ ਮਿੱਟੀ ਵੀ ਜਾਂਦੀ ਹੈ ਉਪਜਾਊ, ਉਪਜਾਊ ਸ਼ਕਤੀ ਵੱਧਦੀ ਹੈ ਧਰਤੀ ਦੀ, ਤੇ ਥੱਲੋਂ ਪਾਣੀ ਜਿਹੜਾ ਉਹ ਵਰਤਣਾ ਘੱਟ ਹੋਊਗਾ। ਹਾਂ, ਅੱਜ ਦਾ ਦਿਨ ਮੈਂ ਕਹਿੰਦਾ ਇੱਕੀ ਤਰੀਕ ਨੂੰ ਤੁਹਾਨੂੰ ਵੈਸੇ ਹੀ ਮਿਲ ਜੂ। ਤੁਸੀਂ ਕਿਹੜੀ ਫਸਲ ਬੀਜਣੀ ਹੈ ਜਿਹੜੀ ਅੱਠ ਦਿਨਾਂ 'ਚ ਹੋ ਜਾਂਦੀ ਹੈ? ਤੁਸੀਂ ਕਿਉਂ ਰੌਲਾ ਨਾ ਜੇ ਮੰਨੇ ਹੀ ਨਹੀਂ। ਅਸੀਂ ਕੋਰਟ 'ਚ ਵੀ ਗਏ, ਫਿਰ ਕੋਰਟ 'ਚ ਵੀ ਇਹਨਾਂ ਕੋਲ ਕੋਈ ਜਵਾਬ ਨਹੀਂ ਹੈਗਾ, ਬਸ ਉਹੀ ਜਵਾਬ ਹੈ, ਪਹਿਲਾਂ ਤਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ ਜੀ, ਪਹਿਲਾਂ ਤਾਂ ਕਦੇ ਐਂ ਹੋਇਆ ਨਹੀਂ ਸੀਗਾ ਜੀ, ਪਹਿਲਾਂ ਵਾਲੇ ਜ਼ਮਾਨੇ ਗਏ ਭਾਈ। ਹੁਣ ਪਹਿਲਾਂ ਵਾਲਾ ਹੈ ਨਹੀਂ ਹੁਣ ਕੰਮ, ਉਹ ਪੁਰਾਣੀਆਂ ਆਦਤਾਂ ਛੱਡੋ। ਹੁਣ ਅੱਜ ਤੋਂ ਇੱਕ ਵਜੇ ਤੋਂ, ਹੁਣ ਡੇਢ ਵਜੇ ਆਊਗਾ, ਇੱਕ ਵਜੇ ਤੋਂ ਸੌ ਕਿਊਸਿਕ ਪਰ ਆਵਰ ਹਰਿਆਣੇ ਨੂੰ ਛੱਡਣਾ ਸ਼ੁਰੂ ਕਰ ਦਾਂਗੇ। ਉਹਨਾਂ ਦਾ ਹੱਕ ਬਣਦਾ ਅੱਜ ਤੋਂ ਇਹਨਾਂ ਦਾ ਇੱਕੀ, ਅਗਲੀ ਇੱਕੀ ਮਈ ਤੱਕ ਜਿੰਨਾ ਇਹਨਾਂ ਦਾ ਬਣਦਾ ਉਹਨਾਂ ਕਰਕੇ, ਜਿੰਨਾ ਇਹਨਾਂ ਦੀ ਕਪੈਸਿਟੀ ਹੈ ਭਾਖੜਾ ਦੀ ਉਨੀ ਕਰਕੇ ਅਸੀਂ ਉਹਨੂੰ ਰੋਜ਼ ਦੇਵਾਂਗੇ। ਪਰ ਮੈਂ ਇੱਕ ਵਾਰੀ ਫੇਰ ਕਹਿਣਾ, ਕੋਈ ਹਰਿਆਣੇ ਦੇ ਅਧਿਕਾਰੀ ਅਧਿਕੂਰੀ ਆਏ ਹੋਣਗੇ ਇੱਥੇ ਜਾਂ ਬੀਜੇਪੀ ਦੇ ਬੰਦੇ ਆਏ ਹੋਣਗੇ, ਉਹਨਾਂ ਨੂੰ ਕਹਿ ਦਿਓ ਕਿ ਹੁਣ ਇੱਕ ਅਗਲੀ ਇੱਕੀ ਮਈ ਤੱਕ ਸਾਨੂੰ ਤੰਗ ਨਾ ਕਰਨ, ਇਹਨੂੰ ਆਪਦੇ ਹਿਸਾਬ ਨਾਲ ਵਰਤ ਲਿਓ, ਇਸ ਹਿਸਾਬ ਨਾਲ ਵਰਤਿਓ ਕਿ ਤੁਸੀਂ ਮਾਰਚ 'ਚ ਖਤਮ ਕਰਕੇ ਤੁਹਾਨੂੰ ਅਪ੍ਰੈਲ ਮਈ 'ਚ ਦੁਬਾਰੇ ਨਹੀਂ ਮਿਲਣਾ ਫਿਰ ਵੀ ਅਗਲੀ ਵਾਰ ਫੇਰ ਕਹੋ ਨਹੀਂ ਨਹੀਂ ਭੈਣ ਨਹੀਂ ਹੁੰਦਾ ਐ ਹੁੰਦਾ। ਆਪਦਾ ਇਸੇ ਨਾਲ ਸਰਨਾ ਪਊਗਾ, ਕਿਉਂਕਿ ਪੰਜਾਬ ਆਪਣੇ ਹਿੱਸੇ ਦਾ ਪਾਣੀ ਆਪ ਵਰਤਣ ਲੱਗ ਗਿਆ। ਚੌਲ ਸਾਥੋਂ ਚਾਹੀਦੇ ਆ ਪੀਡੀਐਸ ਵਾਸਤੇ, ਕਣਕ ਸਾਥੋਂ ਚਾਹੀਦੀ ਹੈ ਪੀਡੀਐਸ ਵਾਸਤੇ, ਮੱਕੀ ਚਾਹੀਦੀ ਹੈ, ਦਾਲਾਂ ਚਾਹੀਦੀਆਂ ਨੇ, ਸਰੋਂ ਚਾਹੀਦੀ ਹੈ, ਬਾਜਰਾ ਚਾਹੀਦਾ ਹੈ, ਨਰਮਾ ਚਾਹੀਦਾ ਹੈ, ਕਪਾਹ ਚਾਹੀਦੀ ਹੈ ਦੇਸ਼ ਵਾਸਤੇ। ਪਾਣੀ ਨਾ, ਪਾਣੀ ਨਹੀਂ ਦੇਣਾ, ਪਾਣੀ ਨਹੀਂ, ਪਾਣੀ ਪਾਣੀ ਨਹੀਂ। ਅਸੀਂ ਗਮਲਿਆਂ 'ਚ ਬੀਜੀਏ ਫਿਰ ਹੁਣ ਕਣਕਾਂ? ਕੋਈ ਕੋਈ ਤਾਂ ਮਤਲਬ ਤੱਤ ਵਾਲੀ ਗੱਲ ਕਰ ਲੋ ਯਾਰ, ਕਿਹੜੀ ਗੱਲ ਹੈ ਇਹ? ਸਾਰੇ ਪਿੰਡਾਂ ਵਾਲੇ ਆਪਾਂ, ਜੇ ਪਾਣੀ ਨਹੀਂ ਹੈਗਾ ਫਿਰ ਆਪਾਂ ਕਿਵੇਂ ਬੀਜਾਂਗੇ? ਬਰਾਨੀਆਂ ਕਿੱਥੋਂ ਬੀਜ ਲਈਏ? ਬਰਾਨੀਆਂ ਪਹਿਲਾਂ ਬਰਾਨੀਆਂ ਹੁੰਦੀਆਂ ਸੀ, ਤਾਹਾਂ ਦੇਖੀ ਜਾਂਦੇ ਰਹਿੰਦੇ ਸੀ ਵੀ ਜੇ ਮੀਂਹ ਪੈ ਗਿਆ ਟਾਈਮ ਤੇ ਠੀਕ ਹੈ, ਨਹੀਂ ਤਾਂ ਨਾ ਸਹੀ। ਹੁਣ ਕੱਸੀਆਂ ਦਾ ਪਾਣੀ ਵੀ ਮਿਲੂਗਾ, ਪਰ ਹਾਂ ਇੱਕ ਮੈਂ ਤੁਹਾਨੂੰ ਗੱਲ ਤੁਹਾਨੂੰ ਵੀ ਕਹਿਣਾ, ਬਿਜਲੀ ਵੀ ਮਿਲੂਗੀ ਅੱਠ ਘੰਟੇ, ਪਰ ਜਿਹੜੇ ਜਿਹੜੇ ਪਿੰਡਾਂ 'ਚ ਕੱਸੀ ਦਾ ਪਾਣੀ ਪਹੁੰਚ ਗਿਆ ਉਹਨਾਂ ਨੂੰ ਬਿਜਲੀ ਰਾਤ ਨੂੰ ਮਿਲੂਗੀ, ਕਿਉਂਕਿ ਨਾਲੇ ਮੋਟਰ ਚਲਾ ਲੈਂਦੇ ਆ, ਨਾਲੇ ਕੱਸੀ ਚਲਾ ਲੈਂਦੇ ਆ, ਨਾਲੇ ਉੱਤੋਂ ਮੀਂਹ ਪਈ ਜਾਂਦਾ। ਚਲੋ ਮੀਂਹ ਤਾਂ ਮੈਂ ਰੋਕ ਨਹੀਂ ਸਕਦਾ। ਕਹਿੰਦੇ ਵੀ ਮੈਂ ਕਿਹਾ ਵੀ ਮੋਟਰ ਵੀ ਚਲਾ ਰੱਖੀ, ਮੈਂ ਖੜ ਗਿਆ ਕਿਤੇ ਜਾਂਦਾ ਸੀ, ਮੋਟਰ ਵੀ ਚਲਾ ਰੱਖੀ ਆ, ਕੱਸੀ ਦਾ ਪਾਣੀ ਵੀ ਹੈ। ਕਹਿੰਦਾ ਪੰਜ ਵਜੇ ਦੀ ਬਜਾਏ ਤਿੰਨ ਵਜੇ ਵਿਹਲੇ ਹੋ ਜਾਂਗੇ। ਮੈਂ ਕਿਹਾ ਜਾ ਕੇ ਕੀ ਕਰਨਾ, ਖੁੰਡ ਤੇ ਬਹਿਣਾ ਜੀ। ਕਹਿੰਦਾ ਜਾ ਕੇ। ਲੈ ਦੱਸੋ ਯਾਰ, ਫਿਰ ਬਿਜਲੀ ਫਿਰ ਫਿਰ ਕੱਸੀ ਦਾ ਪਾਣੀ ਦੇਣ ਦਾ ਕੀ ਫਾਇਦਾ ਹੋਇਆ ਜੇ ਤੁਸੀਂ ਬਿਜਲੀ ਵੀ ਉਨੀ ਵਰਤਣੀ ਹੈ? ਹਾਂ, ਜੇ ਦਿਨੇ ਤੁਹਾਡਾ ਪਾਣੀ ਨਾਲ ਨਹੀਂ ਸਰਿਆ, ਕੱਸੀ ਵਾਲੇ ਪਾਣੀ ਨਾਲ ਚਾਰ ਕਿਆਰੇ ਰਹਿ ਗਏ, ਤਾਂ ਰਾਤ ਨੂੰ ਬਿਜਲੀ ਆਊਗੀ, ਉਹ ਚਲਾ ਲਿਓ। ਉਦੋਂ ਉਨੀ ਕੀ ਚਾਰ ਕਿਆਰਿਆਂ ਵਾਸਤੇ ਵਰਤੋਗੇ ਨਾ, ਉਦਾਂ ਫਿਰ ਸਾਬੀ ਕਿਤਾਬੀ ਬਹੁਤ ਆ। ਮੈਂ ਮੈਂ ਇੰਨੇ ਨਾ ਸਮਝ ਲਿਓ, ਪੂਰਾ ਹਿਸਾਬ ਲਾ ਕੇ ਗੱਲ ਕਰੀ ਰਿਹਾ ਮੈਂ, ਬਿਨਾਂ ਅੰਕੜਿਆਂ ਤੋਂ ਬੋਲਦਾ ਨਹੀਂ। ਉਹ ਤਾਂ ਫਿਰ ਚਾਰ ਕਿਆਰਿਆਂ ਵਾਸਤੇ ਵਰਤੋਗੇ, ਵੱਟਾਂ ਤਾਂ ਨਹੀਂ ਤੋੜੋਗੇ ਆਪਦੀਆਂ ਵੀ ਦੁਬਾਰੇ ਫੇਰ ਪਾਣੀ ਛੱਡ ਦੇਣਾ ਦੁਬਾਰੇ ਫੇਰ। ਸੋ ਇਸ ਕਰਕੇ ਪਾਣੀ ਵੀ ਬਚੂਗਾ, ਬਿਜਲੀ ਵੀ ਬਚੂਗੀ, ਬਿਜਲੀ ਵੀ ਆਪਣੀ ਆ, ਪਾਣੀ ਵੀ ਆਪਣਾ ਥੱਲੇ ਵਾਲਾ। ਸੋ ਇਸ ਕਰਕੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਬੀਬੀਐਮਬੀ ਬੀਬੀਐਮਬੀ ਜਿਹੜੀ ਆ ਉਹ ਪੰਜਾਬ ਲਈ ਤਾਂ ਚਿੱਟਾ ਹਾਥੀ ਬਣ ਕੇ ਰਹਿ ਗਈ।
ਇੰਨੇ ਪੈਸੇ ਪੰਜਾਬ ਨੇ ਦੇਤੇ, ਐਵੇਂ ਹੀ ਦੇਤੇ। ਜਦੋਂ ਇਹ ਡੈਮ ਬਣਦੇ ਸੀ ਨਾ ਪੌਂਗ, ਰਣਜੀਤ ਸਾਗਰ ਤੇ ਭਾਖੜਾ, ਕਿੰਨੇ ਬਿਆਲੀ ਲੱਖ ਲਿਆ ਸੀ ਇਹਨਾਂ ਨੇ ਜੀ ਆਪਾਂ ਤੋਂ? ਨਹੀਂ ਨਹੀਂ, ਉਹ ਤਾਂ ਵਿਆਜ ਸਮੇਤ ਬਣਿਆ ਨਾ। ਬੱਤੀ ਕਰੋੜ ਰੁਪਇਆ ਪੰਜਾਬ ਵਾਲੇ ਪਾਸੋਂ ਲੈ ਗਏ, ਬਾਕੀ ਕਿਸੇ ਸਟੇਟ ਨਹੀਂ ਪਾਇਆ। ਕਹਿੰਦੇ ਇੱਥੇ ਇੰਨੇ ਜਿੰਨੇ ਚਿਰ ਚ ਬਣਦਾ ਪੈਸੇ ਤੁਸੀਂ ਦੇ ਦਿਓ, ਬਾਅਦ ਚ ਆਪਾਂ ਕਰ ਲਾਂਗੇ ਹਿਸਾਬ। ਕਿਸੇ ਨੇ ਬੱਤੀ ਕਰੋੜ ਦਾ ਹਿਸਾਬ ਨਹੀਂ ਕੀਤਾ ਜਨਾਬ ਜੀ। ਅੱਜ ਵਿਆਜ ਲਾ ਕੇ ਇੱਕ ਸੌ ਤਰਤਾਲੀ ਕਰੋੜ ਰੁਪਇਆ ਬਣਦਾ, ਇੱਕ ਸੌ ਤਰਤਾਲੀ ਕਰੋੜ ਰੁਪਇਆ ਲਵਾਂਗੇ ਅਸੀਂ ਤਾਂ, ਵਿਆਜ ਸਮੇਤ ਲਵਾਂਗੇ। ਲਵਾਂਗੇ ਕਿਵੇਂ? ਤੁਸੀਂ ਕਹੋਗੇ ਐ ਕਿਵੇਂ ਦੇ ਦੇਣਗੇ? ਜਿਹੜੇ ਆਪਾਂ ਦਿੰਨੇ ਆਪਾਂ ਉਹ ਚੋਂ ਕੱਟ ਲਾਂਗੇ। ਵਿਆਹ ਲਓ ਜੀ, ਇੱਕ ਸੌ ਤਰਤਾਲੀ ਤੇ ਇੱਧਰ ਅਸੀਂ ਕੱਟ ਲਿਆ, ਆ ਲੈ ਲਓ ਇੰਨੇ ਇੰਨੇ ਤੁਸੀਂ ਪਹਿਲਾਂ ਸਾਡੇ ਦੇਣੇ ਸੀ। ਇਹ ਐਂ ਕਰਨਾ ਪਊ ਸਾਹਿਬ ਇਹਨਾਂ ਨਾਲ। ਆ ਸਾਰਾ ਸ਼ਹਿਰ ਜਿਵੇਂ ਕਿਹਾ ਹਰਜੋਤ, ਆ ਸਾਰਾ ਸ਼ਹਿਰ ਦੇਖ ਲਓ ਤੁਸੀਂ, ਖੰਡਰ ਬਣਾ ਕੇ ਰੱਖਤਾ। ਸਤਲੁਜ ਸਦਨ, ਭਾਖੜਾ ਸਦਨ, ਸ਼ਕਤੀ ਸਦਨ, ਰਾਵੀ ਸਦਨ, ਨੰਗਲ ਸਦਨ, ਕਾਹਦੇ ਵਾਸਤੇ ਬਣਿਆ ਨਹੀਂ? ਕੌਣ ਰਹਿੰਦਾ ਕਿੱਥੇ ਅਫਸਰ ਇਹਨਾਂ ਦੇ? ਆਹ ਪਹਿਲਾਂ ਤਾਂ ਮੈਂ ਮੀਡੀਆ ਨੂੰ ਕਹਿੰਦਾ ਸਦਨ ਗਿਣ ਕੇ ਜਾਇਓ, ਤੁਸੀਂ ਤਾਂ ਇੱਕ ਅੱਧਾ ਸਦਨ ਹੀ ਦੇ ਜਾਣਦੇ ਹੋਵੋਗੇ ਨਾ ਵੀ ਆ ਲੋਕ ਸਭਾ ਇਹਨੂੰ ਸਦਨ ਕਹਿੰਦੇ ਆ, ਆ ਵਿਧਾਨ ਸਭਾ ਨੂੰ ਸਦਨ, ਆ ਇੱਥੇ ਦੇਖਿਓ ਸਦਨ ਕਿੰਨੇ ਨੇ ਤੇ ਉਹਨਾਂ ਦੀ ਹਾਲਤ ਕੀ ਹੈ ਉਹਨਾਂ ਦੀ। ਹਰੇਕ ਸ਼ਹਿਰ 'ਚ ਸੰਗਰੂਰ ਹੈ ਬੀਬੀਐਮਬੀ ਦਾ ਰੈਸਟ ਹਾਊਸ, ਹਰੇਕ ਸ਼ਹਿਰ 'ਚ ਰੈਸਟ ਹਾਊਸ ਹੈ ਇਹਨਾਂ ਦੇ। ਕਿੰਨੀ ਪ੍ਰਾਪਰਟੀ ਹੈ, ਔਰ ਉੱਤੋਂ ਪੰਜਾਬ ਤੇ ਹੀ ਕੇਸ ਕਰ ਦਿੰਦੇ ਆ। ਪੰਜਾਬ ਦੇ ਵਿਰੁੱਧ ਕੇਸ ਕਰਤਾ ਨਾ ਹਾਈ ਕੋਰਟ 'ਚ। ਹੋਰ ਦੇਖੋ, ਪੰਜਾਬ ਦੇ ਵਿਰੁੱਧ ਕੇਸ ਕਰਤਾ ਵੀ ਪਾਣੀ ਅਸੀਂ ਲੈਣਾ ਹੈ ਜੀ, ਜਿਹੜਾ ਵਕੀਲ ਕੀਤਾ ਉਹ ਸੱਠ ਪਰਸੈਂਟ ਪੈਸੇ ਉਹਦੇ ਪੰਜਾਬ ਦੇ ਹੋਊਗੇ ਨੇ। ਮੈਂ ਮੈਂ ਅਸੀਂ ਕੋ ਦਈਏ ਆਪਦੇ ਵਿਰੁੱਧ, ਆਪਦੇ ਵਿਰੁੱਧ ਵਕੀਲ ਕਰ ਲਈਏ ਅਸੀਂ ਆਪਦੇ ਵਿਰੁੱਧ। ਮੈਂ ਅਸੀਂ ਦਿੰਦੇ, ਤੁਸੀਂ ਦਿਓ ਜੀ। ਜੇ ਚਲੋ ਹਰਿਆਣਾ ਕੇਸ ਕਰਦਾ, ਚਲੋ ਮੈਂ ਮੰਨ ਲੈਂਦਾ ਵੀ ਹਰਿਆਣਾ ਇੱਕ ਪਾਰਟੀ ਹੈ, ਬੀਬੀਐਮਬੀ ਨੇ ਕੇਸ ਕਰਤਾ। ਦੱਸੋ ਵੀ ਤੁਸੀਂ ਤਾਂ ਸਾਂਝੇ ਹੋ, ਤੁਸੀਂ ਤਾਂ ਤਿੰਨੇ ਸਟੇਟਾਂ ਦੇ ਸਾਂਝੇ ਹੋ, ਹਿਮਾਚਲ ਦੇ, ਹਰਿਆਣੇ ਦੇ, ਰਾਜਸਥਾਨ ਦੇ, ਪੰਜਾਬ ਦੇ, ਚਾਰੇ ਸਟੇਟਾਂ ਦੇ ਸਾਂਝੇ ਹੋ ਤੁਸੀਂ ਤਾਂ। ਤੁਸੀਂ ਤਾਂ ਨਾ ਇੱਕ ਪਾਸੇ ਹੋ ਨਾ। ਤੁਸੀਂ ਹੋਰ ਦੇਖੋ, ਚਲੋ ਮੈਨੂੰ ਇਸ ਗੱਲ ਦਾ ਚਾਅ ਨਹੀਂ, ਪਰ ਤੁਸੀਂ ਬੀਬੀਐਮਬੀ ਦਫ਼ਤਰ ਜਾ ਕੇ ਆਏ ਕੋਈ ਚੰਡੀਗੜ੍ਹ, ਪੱਤਰਕਾਰ ਸਾਹਿਬਾਨ ਨੂੰ ਬੇਨਤੀ ਕਰਦਾ, ਬੀਬੀਐਮਬੀ ਦਫ਼ਤਰ ਜਾ ਕੇ ਆਇਓ ਕਦੇ, ਹੈੱਡ ਆਫਿਸ ਇਹਨਾਂ ਦੇ। ਉੱਥੇ ਹਰਿਆਣੇ ਦੇ ਮੁੱਖ ਮੰਤਰੀ ਦੀ ਫੋਟੋ ਲੱਗੀ ਹੋਈ ਹੈ, ਰਾਜਸਥਾਨ ਦੇ ਮੁੱਖ ਮੰਤਰੀ ਦੀ ਲੱਗੀ, ਪੰਜਾਬ ਦੇ ਮੁੱਖ ਮੰਤਰੀ ਦੀ ਨਹੀਂ ਲਾਈ ਹੋਈ। ਲੈ ਦੱਸ, ਇੱਥੋਂ ਹੀ ਪਤਾ ਲੱਗ ਜਾਂਦਾ ਇਹਨਾਂ ਦਾ ਬੀਜੇਪੀ ਸਪਾਂਸਰਡ ਕੰਮ ਚੱਲ ਰਿਹਾ ਬਸ। ਕੀ ਕਰ ਲਿਆ ਫਿਰ ਵੀਹ ਦਿਨਾਂ 'ਚ ਸਾਡਾ ਜੀ? ਇੱਥੇ ਆ ਗਏ ਸੀਗੇ ਖੋਲਣ ਗੇਟ, ਮੈਂ ਕਿਹਾ ਆਓ ਫਿਰ, ਫਿਰ ਚਲੇ ਗਏ ਵਾਪਸ। ਚੇਅਰਮੈਨ ਆਪ ਫਿਰਦਾ ਸੀ ਗੇਟ ਖੋਲਦਾ, ਚੇਅਰਮੈਨ ਦਾ ਕੰਮ ਹੁੰਦਾ ਗੇਟ ਖੋਲਣੇ। ਚੇਅਰਮੈਨ ਆਪ ਫਿਰਦਾ ਸੀ, ਉਹਨੂੰ ਪਿਆਰ ਨਾਲ ਸਮਝਾਇਆ, ਮਹਾਰਾਜ ਤੁਸੀਂ ਪਾਣੀਆਂ ਦੇ ਮਾਮਲੇ 'ਚ ਨਾ ਸਾਡੇ ਨਾਲ ਪੰਗੇ ਲਓ, ਪਾਣੀਆਂ ਪਾਣੀ ਸਾਡੀ ਜੀਵਨ ਰੇਖਾ ਹੈ, ਪਾਣੀ ਜਿਹੜਾ ਪੰਜਾਬ ਦੇ ਜ਼ਿੰਦਗੀ ਹੈ ਸਾਡੀ, ਸਾਡਾ ਨਾਂ ਹੀ ਰਹਿ ਗਿਆ ਸੂਬਾ ਦਾ ਪੰਜਾਬ, ਸਾਡੇ ਕੋਲ ਕਿਹੜਾ ਆਬ ਰਹਿ ਗਿਆ ਹੁਣ। ਸੋ ਇਸ ਕਰਕੇ ਮੈਂ ਦੇਖ ਰਿਹਾ ਸੀ ਆਉਂਦੇ ਹੋਏ ਹਜੇ ਬਹੁਤ ਕਤਾਰਾਂ ਬੰਨ੍ਹ ਕੇ ਲੋਕ ਆ ਰਹੇ ਸੀ, ਸ਼ਾਇਦ ਇੱਥੇ ਪਹੁੰਚ ਵੀ ਨਾ ਸਕਣ, ਪਰ ਕੋਈ ਗੱਲ ਨਹੀਂ, ਤੁਹਾਡਾ ਘਰੋਂ ਚੱਲਣਾ ਹੀ ਸਾਡੇ ਲਈ ਬਹੁਤ ਹੌਸਲਾ ਅਫਜ਼ਾਈ ਹੋ ਗਿਆ। ਘਰੋਂ ਤੁਸੀਂ ਬਾਹਰ ਕਦਮ ਚੱਕ ਲਿਆ ਤਾਂ ਸਾਡੇ ਲਈ ਬਹੁਤ ਇੰਨਾ ਹੀ ਬਹੁਤ ਹੈ ਕਿ ਤੁਸੀਂ ਚੱਲ ਪਏ, ਕਿਸੇ ਮਕਸਦ ਲਈ ਚੱਲ ਪਏ ਵੀ ਨਾਲ ਆਇਆ। ਟੂਰਿਜ਼ਮ ਵਾਸਤੇ ਇੰਨਾ ਵਧੀਆ ਸ਼ਹਿਰ ਹੈ ਇਹ, ਹਵਾ ਸ਼ੁੱਧ ਹੈ, ਹਨਾ, ਨੀਲੇ ਰੰਗ ਦਾ ਪਾਣੀ ਆ ਦੇਖੋ, ਇਹੀ ਪਾਣੀ ਲੁਧਿਆਣੇ ਤੱਕ ਜਾਂਦੇ ਜਾਂਦੇ ਕਾਲਾ ਹੋ ਜਾਂਦਾ ਜੀ। ਜਾਂਦਾ ਤਾਂ ਇੱਥੋਂ ਹੀ ਸਤਲੁਜ ਆ, ਸਤਲੁਜ ਹੀ ਜਾਂਦਾ ਚੋਂ, ਤੇ ਸਤਲੁਜ ਉਹ ਫਾਜ਼ਿਲਕਾ ਤੱਕ ਜਾਂਦੇ ਜਾਂਦੇ ਕੀ ਹੋ ਜਾਂਦਾ, ਫੈਕਟਰੀਆਂ ਵਾਲੇ ਸਿੱਟੀ ਜਾਂਦੇ ਆ ਪਾਣੀ ਆਪਣਾ, ਉਹਨਾਂ ਤੇ ਵੀ ਕਾਰਵਾਈ ਕਰ ਰਹੇ ਹਾਂ ਹੁਣ ਵੀ ਭਾਈ ਤੁਸੀਂ ਕੈਂਸਰ ਨਾ ਵੰਡੋ, ਤੁਸੀਂ ਤੁਹਾਡੇ ਵੀ ਜਵਾਕ ਇੱਥੇ ਹੀ ਨੇ। ਜ਼ਰੂਰੀ ਨਹੀਂ ਹੁੰਦਾ ਕਿ ਆਪਦੇ ਘਰੋਂ ਕੂੜਾ ਚੱਕ ਕੇ ਕੰਧ ਦੇ ਪਰਲੇ ਪਾਸੇ ਸਿੱਟਤਾ ਤੇ ਸਫਾਈ ਹੋ ਗਈ, ਫਿਰ ਗੰਦ ਤਾਂ ਪਰਲੇ ਪਾਸੇ ਪੈ ਗਿਆ ਗੁਆਂਢ 'ਚ। ਸੋ ਸਫਾਈ ਤਾਂ ਹੋਊ ਜਿਹੜਾ ਸਾਰੇ ਸਮਾਜ ਨੂੰ ਸਾਫ਼ ਕਰਾਂਗੇ। ਬੀਬੀਐਮਬੀ ਦੇ ਵਿੱਚ ਤੁਸੀਂ ਹੈਰਾਨ ਹੋ ਜਾਓਗੇ, ਤਿੰਨ ਹਜ਼ਾਰ ਪੋਸਟਾਂ ਖਾਲੀ ਨੇ ਪੰਜਾਬ ਦੀਆਂ, ਤਿੰਨ ਹਜ਼ਾਰ ਪੋਸਟਾਂ ਖਾਲੀ ਪਈਆਂ ਬੀਬੀਐਮਬੀ ਚ, ਪੰਜਾਬ ਦੀਆਂ, ਪੰਜਾਬ ਦੇ ਕੋਟੇ ਦੀਆਂ। ਆ ਕੱਲ ਪਰਸੋਂ ਸੁਖਬੀਰ ਬਾਦਲ ਕਹੀ ਜਾਂਦਾ ਸੀ ਬੀਬੀਐਮਬੀ ਚ ਭਰਤੀ ਕਰੋ, ਤੁਸੀਂ ਨਹੀਂ ਕੀਤੀ ਫਿਰ ਕਿੰਨੇ ਸਾਲ ਰਹੇ ਹੋ ਤੁਸੀਂ? ਪਾਣੀਆਂ ਦਾ ਰਾਖਾ, ਪਤਾ ਨਹੀਂ ਕਿਹੜੇ ਕਿਹੜੇ ਨਹਿਰਾਂ ਦਾ ਬਾਲਾ ਸਾਰਾ ਆਪਦੇ ਖੇਤਾਂ ਨੂੰ ਕੱਢੀ ਫਿਰਦੇ ਹੋ। ਤੁਸੀਂ ਕਰ ਲੈਂਦੇ ਭਰਤੀ, ਭਰਤੀ ਕਰਕੇ ਪਤਾ ਨਹੀਂ ਕਿੱਧਰ ਭਰਤੀ ਕੀਤੀ ਹੋਈ ਨਹੀਂ। ਹੁਣ ਕਰਾਂਗੇ, ਕਰਾਂਗੇ ਅਸੀਂ ਪੂਰੇ ਕਰਾਂਗੇ ਇਹਨਾਂ ਨੂੰ, ਨਾਲ ਤਾਂ ਤਿੰਨ ਹਜ਼ਾਰ ਵੱਖ-ਵੱਖ ਅਹੁਦਿਆਂ ਤੇ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ, ਨਾਲੇ ਸਾਡਾ ਇੱਥੇ ਸਟਰੈਂਥ, ਸਾਡਾ ਕੋਟਾ ਬਣਦਾ ਜੀ, ਉਹ ਸਾਡਾ ਕੋਟਾ ਬਣਦਾ। ਉਹ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਵੀ ਕੀ ਹੁੰਦਾ ਇਹ, ਊਂ ਹੀ ਵੜਤਾ ਨੱਕਾ ਵੜਤਾ, ਲੈ ਜਾਓ ਜੀ ਲੈ ਜਾਓ ਜੀ, ਇਧਰੋਂ ਨਹਿਰ ਚੱਕ ਲਿਓ ਜੀ, ਡੂਢ ਕੁ ਫੁੱਟ ਨਹਿਰ ਚੱਕ ਲਿਓ, ਇਧਰ ਸਾਡੇ ਕੰਨੀ ਕੱਢ ਦਿਓ ਜੀ, ਇਧਰ ਪਾਣੀ ਸਾਡੇ ਵਾਲਾ, ਆਪਦੇ ਕਿੰਨੂਆਂ ਦੇ ਬਾਗਾਂ ਨੂੰ ਲਵਾਈ ਗਏ ਨੇ, ਸਾਡੇ ਬਾਗ ਉਜਾੜੀ ਗਏ ਨੇ। ਜੇ ਬਾਗ ਦਾ ਮਾਲੀ ਹੀ ਬੇਈਮਾਨ ਹੋ ਜੇ ਫਿਰ ਬਾਗ ਕਿਵੇਂ ਚੱਲੂਗਾ ਜੀ, ਬਾਗ ਤਾਂ ਫਿਰ ਉਜੜੂਗਾ ਉਹ। ਸੋ ਅੱਜ ਅਸੀਂ ਇਸ ਗੱਲ ਦਾ ਜ਼ਿਕਰ ਵੀ ਕਰਨਾ ਕਿ ਵੀਹ ਦਿਨ ਅਸੀਂ ਕਿਵੇਂ ਕੱਟੇ ਆ ਇਹ। ਜਿਸ ਤਰ੍ਹਾਂ ਹਰਜੋਤ ਬੈਂਸ ਜੀ ਨੇ ਦੱਸਿਆ, ਕਦੇ ਚਾ ਛੇ ਵਜੇ ਆ ਗਏ, ਕਦੇ ਸੱਤ ਵਜੇ ਆ ਗਏ, ਸਵੇਰੇ ਸਵੇਰੇ ਮੈਨੂੰ ਫੋਨ ਆ ਜਾਂਦਾ ਸੀ, ਮੈਂ ਆ ਜਾਂਦਾ ਸੀ ਇੱਥੇ, ਫਿਰ ਚਲੇ ਜਾਂਦੇ ਸੀ। ਮਤਲਬ ਸੱਚੀ ਮੁੱਚੀ ਜਿਵੇਂ ਆਪਾਂ ਕਹਿੰਦੇ ਨੱਕੇ ਤੇ ਖੜ ਕੇ ਰਾਖੀ ਕਰਨ ਵਾਲੀ ਗੱਲ ਹੈ, ਕਿਉਂਕਿ ਵਿਧਾਨ ਸਭਾ ਚਲੋ ਆਲ ਪਾਰਟੀ ਮੀਟਿੰਗ ਵੀ ਕਰ ਲਈ, ਸਾਰਿਆਂ ਨੇ ਸਾਥ ਦਿੱਤਾ, ਵਿਧਾਨ ਸਭਾ 'ਚ ਵੀ ਹਰੇਕ ਨੇ ਸਾਥ ਦਿੱਤਾ, ਠੀਕ ਹੈ ਨਾ। ਹੁਣ ਇਹ ਪਾਣੀ ਜਿਹੜਾ ਜਿਹੜਾ ਇਹਨਾਂ ਦਾ ਕੋਟਾ ਬਣਦਾ ਉਹ ਹੁਣ ਦੇਣ ਦੇਣ ਲੱਗ ਜਾਂਗੇ, ਅੱਜ ਇੱਕ ਵਜੇ ਤੋਂ ਸ਼ੁਰੂ ਕਰਤਾ, ਠੀਕ ਹੈ ਨਾ। ਅਸੀਂ ਉਹਦੇ 'ਚ ਕੋਈ ਹੱਕ ਨਹੀਂ ਮਾਰਦੇ, ਅਸੀਂ ਤਾਂ ਭਾਈ ਕਨ੍ਹਈਆ ਜੀ ਦੇ ਵਾਰਸਾਂ, ਅੱਜ ਤਾਂ ਦੁਸ਼ਮਣ ਨੂੰ ਵੀ ਪਾਣੀ ਪਿਆਉਣਾ। ਹਰਿਆਣਾ ਨਾਲ ਸਾਡੀ ਕੋਈ ਦੁਸ਼ਮਣੀ ਥੋੜੀ ਹੈ, ਹਰਿਆਣਾ ਸਾਡਾ ਛੋਟਾ ਭਾਈ ਹੈ, ਲੋਕਾਂ ਨਾਲ ਕੋਈ ਸਾਡੀ ਸਾਡਾ ਕੋਈ ਰਾਜਨੀਤਿਕ ਤੌਰ ਤੇ ਇਹ ਪੰਗਾ ਲਿਆ ਇਹਨਾਂ ਨੇ, ਸਿਰਫ ਪੋਲੀਟੀਕਲੀ ਪੰਗਾ ਲਿਆ। ਉਹ ਖੱਟਰ ਸਾਹਿਬ ਬਣਾ ਕੇ ਬਹਿ ਗਏ, ਇੱਜ਼ਤ ਦਾ ਸਵਾਲ ਆ ਵੀ ਮੈਂ ਪਾਣੀ ਲੈ ਕੇ ਦਿਖਾਉਂ, ਲੈ ਲਿਆ ਫਿਰ।
ਦੱਸੋ, ਆਹ ਫਰਕ ਹੈ ਫਿਰ। ਨਹੀਂ ਤਾਂ ਪਤਾ ਹੀ ਨਹੀਂ ਲੱਗਣ ਦੇਣਾ ਤੁਹਾਨੂੰ। ਪਹਿਲਾਂ ਕਿਹੜਾ ਪਤਾ ਲੱਗਣ ਦਿੱਤਾ ਦੂਜਿਆਂ ਨੇ? ਚੱਲ ਬਈ ਚੱਕ ਦੇ। ਕਿਸੇ ਨੇ ਇੱਕ ਨੇ ਨਹਿਰ ਦੀ ਐਸ ਵਾਈ ਐਲ ਦੀ ਉਹ ਕੀ ਹੁੰਦਾ ਸਰਵੇ ਕਰਨ ਦੀ ਇਜਾਜ਼ਤ ਦੇਤੀ, ਬਦਲੇ 'ਚ ਗੁੜਗਾਉਂ ਜ਼ਮੀਨ ਲੈ ਲਈ, ਉੱਥੇ ਹੋਟਲ ਨੇ ਹੁਣ। ਦੂਜੇ ਨੇ ਚਾਂਦੀ ਦੀ ਕਹੀ ਫੜਾਤੀ ਕਪੂਰੀ ਪਿੰਡ 'ਚ ਪਟਿਆਲੇ, ਕਹਿੰਦੇ ਲਾ ਦੇ ਟੱਕ। ਬਾਅਦ 'ਚ ਉਹੀ ਪਾਣੀਆਂ ਦੇ ਰਾਖੇ ਬਣ ਗਏ। ਉਹਨਾਂ ਨੂੰ ਐ ਲੋਕ ਪਤਾ ਨਹੀਂ ਭੁੱਲ ਜਾਂਦੇ ਨੇ, ਲੋਕ ਬਹੁਤ ਯਾਦ ਰੱਖਦੇ ਨੇ। ਲੋਕਾਂ ਦੀ ਯਾਦਦਾਸ਼ਤ ਤੇ ਸ਼ੱਕ ਨਾ ਕਰੋ, ਲੋਕਾਂ ਨੂੰ ਸਭ ਪਤਾ ਹੈ ਕਿ ਕੌਣ ਕਿੰਨੇ ਕੁ ਪਾਣੀ 'ਚ ਹੈ ਤੇ ਕੌਣ ਕਿਹਨੇ ਕਿੰਨਾ ਕੁ ਪਾਣੀ ਵੇਚਿਆ, ਕਿਹਨੇ ਕਿੰਨੇ ਕੁ ਪਾਣੀ ਨੂੰ ਵਰਤਿਆ। ਸੋ ਇਸ ਕਰਕੇ ਗਰਮੀ ਦੇ ਬਾਵਜੂਦ ਤੁਸੀਂ ਇੰਨਾ ਭਾਰੀ ਗਿਣਤੀ 'ਚ ਆਏ ਹੋ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਮੈਂ ਕਿਹਾ ਸੀ ਹਰਜੋਤ ਨੂੰ, ਮੈਂ ਕਿਹਾ ਟੈਂਟ ਜਾਂ ਪੱਖੇ ਵਗੈਰਾ ਲਾ ਲਿਓ ਆਪਣੇ ਤੇ, ਭਾਵੇਂ ਧੁੱਪ ਰਹੇ, ਮੈਂ ਕਿਹਾ ਲੋਕਾਂ ਨੂੰ ਛਾਵੇਂ ਬਿਠਾਉਣਾ, ਕਿਉਂਕਿ ਆਹ ਹੈਗੀ ਵੀ ਧੁੱਪ ਹੀ ਸਾਡੇ ਤੇ ਤਾਂ ਹੁਣ ਕੋਈ ਗੱਲ ਨਹੀਂ, ਇਹਨਾਂ ਧੁੱਪਾਂ ਚੋਂ ਹੀ ਆਇਆ ਜੀ। ਸੋ ਇਸ ਵਾਰ ਅਸੀਂ ਇੱਕ ਜੂਨ ਤੋਂ ਝੋਨਾ ਲਾਉਣ ਲੱਗੇ ਹਾਂ, ਸਾਨੂੰ ਤਾਂ ਪਾਣੀ ਹੁਣ ਚਾਹੀਦਾ। ਪੰਦਰਾਂ ਦਿਨ ਅਸੀਂ ਜਿਹੜੀ ਤਰੀਕ ਆ ਉਹ ਪਹਿਲਾਂ ਕਰਤੀ ਕਿ ਮੋਇਸਚਰ ਨਾ ਆਵੇ। ਸਤੰਬਰ ਚ ਝੋਨਾ ਆ ਜਾਊਗਾ, ਸਤੰਬਰ ਪੰਦਰਾਂ ਤੱਕ ਮੋਇਸਚਰ ਨਹੀਂ ਹੁੰਦਾ, ਉਦੋਂ ਨਮੀ ਨਹੀਂ ਹੁੰਦੀ ਹਵਾ 'ਚ। ਨਹੀਂ ਤਾਂ ਅਕਤੂਬਰ 'ਚ ਆਉਂਦਾ, ਹਰ ਰੋਜ਼ ਮੋਇਸਚਰ ਵੱਧ ਜਾਂਦਾ, ਉਹ ਲਾ ਕੇ ਬਹਿ ਜਾਂਦੇ ਨੇ ਐਫ ਸੀ ਆਈ ਵਾਲੇ ਮੀਟਰ, ਇਹ ਅਠਾਰਾਂ ਪਰਸੈਂਟ ਤੋਂ ਵੱਧ ਗਿਆ ਜੀ, ਇਹ ਉੱਨੀ ਹੋ ਗਿਆ ਜੀ, ਹੁਣ ਵੀਹ ਹੋ ਗਿਆ, ਅਸੀਂ ਨਹੀਂ ਖਰੀਦਦੇ। ਉਹਨਾਂ ਨੂੰ ਇਹ ਨਹੀਂ ਪਤਾ ਕਿ ਭਾਵੇਂ ਮੰਡੀ 'ਚ ਹੀ ਰੱਖ ਲਓ, ਅਕਤੂਬਰ ਦੇ ਦਿਨ ਜਿਹੜੇ ਨੇ ਉਹ ਤਰੇਲ ਇੰਨੀ ਪੈਂਦੀ ਆ, ਹਰ ਰੋਜ਼ ਵਧੂਗਾ ਮੋਇਸਚਰ, ਮੰਡੀ 'ਚ ਪਈ ਦਾ ਵੀ ਸੁੱਕਦੀ ਨਹੀਂ ਹੈਗੀ ਉਹ। ਚਲੋ ਅਸੀਂ ਕਿਹਾ ਪੰਦਰਾਂ ਦਿਨ ਪਹਿਲਾਂ ਕਰਕੇ ਦੇਖ ਲੈਂਦੇ ਹਾਂ, ਇੱਕ ਤਜਰਬਾ ਕਰ ਲੈਂਦੇ ਹਾਂ। ਪੰਦਰਾਂ ਦਿਨ ਪਹਿਲਾਂ ਪਾਣੀ ਚਾਹੀਦਾ ਸਾਨੂੰ, ਫਿਰ ਬਿਜਲੀ ਵੀ ਚਾਹੀਦੀ ਹੈ। ਪਹਿਲਾਂ ਇਹ ਕੀ ਹੋਇਆ ਸੀਗਾ, ਬਿਜਲੀ ਬੋਰਡ ਜਿਹੜਾ ਸੀ ਨਾ ਉਹ ਮੌਨਸੂਨ ਦੇ ਨੇੜੇ ਨੇੜੇ ਲਈ ਜਾਂਦੇ ਸੀ ਵੀ ਮੌਨਸੂਨ ਨਾਲ ਸਰਜੇ ਬਿਜਲੀ ਦਾ। ਹੁਣ ਆਪਾਂ ਥਰਮਲ ਪਲਾਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਉਹ ਬਿਜਲੀ ਹੋ ਗਈ। ਹੁਣ ਆਪਾਂ ਸੋਲਰ ਆਪਣੇ ਕੋਲੇ, ਆਪਾਂ ਦਿਨੇ ਬਿਜਲੀ ਦਿੰਨੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਜਿੱਥੋਂ ਤੁਸੀਂ ਆਏ ਹੋ, ਜਿੱਥੇ ਵੀ ਜਾਓਗੇ, ਬਸ ਇਹੀ ਦੱਸ ਦਿਓ ਕਿ ਲੋਕਾਂ ਨੇ ਆਪਣੇ ਯਕੀਨ ਕਰਕੇ ਸਾਨੂੰ ਇੱਥੇ ਭੇਜਿਆ ਤੇ ਅਸੀਂ ਤੁਹਾਡਾ ਯਕੀਨ ਤੋੜਨਾ ਨਹੀਂ, ਅਸੀਂ ਤੁਹਾਡੇ ਬਿਲਕੁਲ ਵਿਸ਼ਵਾਸ ਤੇ ਪੂਰੇ ਉਤਰਾਂਗੇ। ਅੱਜ ਅਸੀਂ ਇੱਥੇ ਜਿੱਤ ਦਾ ਪਰਚਮ ਲਹਿਰਾਉਣਾ ਹੈ। ਦਿੱਤਾ ਵੀ ਹੈ ਪਹਿਰਾ ਠੋਕ ਕੇ ਤੁਸੀਂ, ਮੈਂ ਧੰਨਵਾਦ ਕਰਦਾ ਖਾਸ ਤੌਰ ਤੇ ਇਸ ਇਲਾਕੇ ਦੇ ਪਿੰਡਾਂ ਦਾ। ਛੇ ਵਜੇ ਬੈਠੇ ਹੁੰਦੇ ਸੀ ਇੱਥੇ ਐਸੇ ਜਗ੍ਹਾ ਤੇ। ਮੈਨੂੰ ਹਜੇ ਕਿਉਂਕਿ ਉਧਰੋਂ ਬਾਰਡਰ ਤੇ ਟੈਨਸ਼ਨ ਚੱਲੀ ਹੋਈ ਸੀ ਤੇ ਬਾਈ ਰੋਡ ਆਉਣਾ ਪੈਂਦਾ ਸੀ, ਮੈਨੂੰ ਹਜੇ ਡੇਢ ਘੰਟਾ ਦੋ ਘੰਟੇ ਲੱਗ ਜਾਂਦੇ ਸੀ ਪਹੁੰਚਣ ਨੂੰ, ਪਰ ਇੱਥੇ ਲੋਕ ਪਹਿਲਾਂ ਪਹੁੰਚ ਜਾਂਦੇ ਸੀ।
ਇਹ ਉਹਨਾਂ ਪਿੰਡਾਂ ਦੇ ਲੋਕਾਂ ਦਾ ਸੰਘਰਸ਼ ਹੈ ਜਿਹੜਾ ਅੱਜ ਜਿੱਤਿਆ ਤੁਸੀਂ। ਤੇ ਉਹ ਕੱਲ ਨੂੰ ਤਰੀਕ ਹੈ, ਕੱਲ ਨੂੰ ਕੋਈ ਤਰੀਕ ਰਹਿ ਗਈ ਹੁਣ। ਕੋਰਟ 'ਚ ਅਸੀਂ ਜਾਵਾਂਗੇ, ਕੋਰਟ 'ਚ ਪੱਖ ਰੱਖਾਂਗੇ। ਉਹਨਾਂ ਕੋਲ ਹੈ ਹੀ ਨਹੀਂ ਕੁਝ। ਉਹ ਕਹਿੰਦੇ ਪੰਜਾਬ ਨੇ ਆਪਣੇ ਹਿੱਸੇ ਦਾ ਵਾਧੂ ਵਰਤ ਲਿਆ। ਕਿੱਥੇ ਵਰਤ ਲਿਆ ਵਾਧੂ? ਬੀਬੀਐਮਬੀ ਦੇ ਅੰਕੜੇ ਪਏ ਨੇ ਸਾਡੇ ਕੋਲੇ। ਬੀਬੀਐਮਬੀ ਦੇ ਪੁਨਰਗਠਨ ਬਾਰੇ ਵੀ ਮੰਗ ਕਰਾਂਗੇ। ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਬੀਬੀਐਮਬੀ ਵਾਲੇ ਆਪਦੇ ਰਿਟਾਇਰ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਇੱਥੇ, ਕਰਪਟ ਅਫਸਰਾਂ ਨੂੰ ਦੁਬਾਰੇ ਲਾ ਰਹੇ ਨੇ ਕਿ ਤੁਸੀਂ ਹੁਣ ਇੱਥੋਂ ਆਪਾਂ ਥੋੜਾ ਜਿਹਾ ਕਰਾਂਗੇ, ਆ ਜਿਹੜੀ ਹਾਰ ਹੋ ਗਈ ਆਪਣੀ, ਇਹਨੂੰ ਆਪਾਂ ਕਿਵੇਂ ਡੈਮੇਜ ਕੰਟਰੋਲ ਕਰਾਂਗੇ। ਇਸ ਗੱਲ ਦਾ ਵਿਰੋਧ ਕਰਾਂਗੇ ਸਖਤ ਅਸੀਂ। ਪੰਜਾਬ ਦੇ ਕੇਡਰ ਤੇ ਜਿੰਨੇ ਮੰਤਰੀ, ਜਿੰਨੇ ਸਾਡੇ ਅਫਸਰ ਬਣਦੇ ਨੇ, ਉਹ ਅਸੀਂ ਪੂਰੇ ਕਰਕੇ ਦੇਵਾਂਗੇ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਤੁਸੀਂ ਸਾਰਾ ਇੱਥੇ ਹਰਿਆਣੇ ਦੇ ਜਾਂ ਰਾਜਸਥਾਨ ਦੇ ਭਰ ਦੋ ਵੀ ਇਹੀ ਕਰਨਗੇ। ਦੋ ਇੱਕ ਹਿਮਾਚਲ ਦਾ ਇੱਕ ਹਿਮਾਚਲ ਦਾ ਲਾ ਲਿਆ, ਹਿਮਾਚਲ ਦਾ ਪਹਿਲਾਂ ਰਾਤੋਂ ਰਾਤ ਬਦਲਿਆ। ਹਿਮਾਚਲ ਨੂੰ ਕਹਿੰਦੇ ਤੂੰ ਖੋਲ ਦੇ, ਉਹ ਆ ਗਿਆ ਇੱਥੇ। ਇੱਥੇ ਆ ਕੇ ਲੋਕ ਕਹਿੰਦੇ ਵੀ ਤੂੰ ਚਲਾ ਜਾ, ਕੋਈ ਫਾਇਦਾ ਨਹੀਂ, ਤੈਥੋਂ ਖੋਲਣਾ ਨਹੀਂ ਨੱਕਾ, ਇਹ ਨੱਕਾ ਖਾਸਾ ਮਹਿੰਗਾ ਇਹ। ਉਹ ਕਹਿੰਦਾ ਚੰਗਾ ਜੀ ਮੈਂ ਜਾਣਾ ਜੀ, ਮੈਂ ਗਾਹਾਂ ਗਾਹਾਂ ਨਾ ਦੱਸਿਓ। ਕਹਿੰਦਾ, ਉਹ ਕਹਿੰਦਾ ਠੀਕ ਹੈ ਨਹੀਂ ਦੱਸਦੇ, ਮੈਂ ਕਿਹੜਾ ਦੱਸਿਆ ਤੁਹਾਨੂੰ, ਤੁਸੀਂ ਗਾਹਾਂ ਨਾ, ਤੁਸੀਂ ਵੀ ਗਾਹਾਂ ਨਾ ਗੱਲ ਕਰਿਓ ਬਸ। ਉਹ ਮੁੜ ਗਿਆ ਇੱਥੋਂ ਹੀ, ਕਹਿੰਦਾ ਚੰਗਾ ਜੀ ਮੈਂ ਜਾਣਾ। ਕਿਉਂਕਿ ਪਬਲਿਕ ਜਦੋਂ ਲੋਕ ਲੋਕ ਕਿਹੜਾ ਕੋਈ ਆਪਦੇ ਵਾਸਤੇ ਲੈਣਾ, ਕੋਈ ਇਹ ਨਿੱਜੀ ਲੜਾਈ ਥੋੜੀ ਹੈ, ਸਾਡੀ ਤਾਂ ਚੁੱਲ੍ਹਿਆਂ ਦੀ ਲੜਾਈ ਹੈ ਇਹ, ਸਾਡੇ ਚੁੱਲ੍ਹਿਆਂ ਦੀ ਲੜਾਈ ਹੈ ਇਹ। ਸਾਡੇ ਕੋਲੇ ਪਾਣੀ ਨਾ ਹੋਇਆ ਫਿਰ ਪੰਜਾਬ 'ਚ ਪਾਣੀ ਮਾਈਨਸ ਕਰ ਦੋ, ਕੀ ਰਹਿ ਗਿਆ ਫਿਰ? ਲੈਂਡਲੌਕ ਸਟੇਟ ਹੈ, ਇਧਰੋਂ ਬਾਰਡਰ ਸਟੇਟ ਹੈ। ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਪੁਲਿਸ ਇੱਥੇ ਲਾਈਏ ਜਾਂ ਬਾਰਡਰ ਤੇ ਲਾਈਏ। ਲੜਾਈ ਵੀ ਸਾਰੀ ਆਪਣੇ ਵਾਲੇ ਪਾਸੇ ਸੀ, ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਲੜਾਈ ਵੀ ਆਪਣੇ ਵਾਲੇ ਪਾਸੇ, ਮਰਨ ਵਾਲੇ ਪਾਸੇ ਵੀ ਅਸੀਂ ਰੱਖੇ ਆ। ਗੋਲੇ ਡਰੋਨ ਉਹ ਵੀ ਸਾਡੇ ਤੇ ਆਉਂਦੇ ਨੇ, ਇਧਰਲੇ ਪਾਸੇ ਹਰਿਆਣੇ ਵਾਲੇ ਉਹ ਉਹ ਵੀ ਸਾਡੇ ਤੇ ਆਉਂਦੇ ਨੇ, ਇੱਧਰ ਚੀਨ ਹੈ, ਕਿੱਧਰ ਨੂੰ ਜਾਈਏ ਕਿੱਧਰ ਨੂੰ ਯਾਰ। ਸੋ ਨੀਤੀ ਆਯੋਗ ਦੀ ਚੌਵੀ ਤਰੀਕ ਨੂੰ ਬੈਠਕ ਹੈ, ਪ੍ਰਧਾਨ ਮੰਤਰੀ ਸਾਹਿਬ ਨਾਲ ਸਾਰੇ ਦੇਸ਼ ਦੇ ਮੁੱਖ ਮੰਤਰੀ ਉੱਥੇ ਜਾਣਗੇ, ਮੈਂ ਵੀ ਜਾਊਂਗਾ ਔਰ ਪੂਰਾ ਪੱਖ ਇਹ ਰੱਖੂੰਗਾ ਕਿ ਜੀ ਇਹਦਾ ਪੁਨਰਗਠਨ ਕਰੋ। ਉਦੋਂ ਜਦੋਂ ਪਾਣੀ ਵੰਡਿਆ ਸੀ ਵੀ ਇਹਨੂੰ ਇੰਨਾ ਹਿੱਸਾ, ਉਦੋਂ ਹੈਗਾ ਸੀ ਪਾਣੀ ਜ਼ਿਆਦਾ ਸੀ, ਹੁਣ ਦੇ ਹਿਸਾਬ ਨਾਲ ਪਾਣੀ ਮਿਣੋ ਨਾ, ਪਾਣੀ ਦੀ ਗਿਣਤੀ ਮਿਣਤੀ ਕਰਕੇ ਹੁਣ ਦੇ ਹਿਸਾਬ ਨਾਲ ਵੰਡੋ ਕਿਹਨੂੰ ਕਿੰਨੇ ਪਰਸੈਂਟ ਬਣਦਾ। ਉਹ ਤਾਂ ਆਪਣੇ ਘਰੇ ਵੀ ਨਲਕੇ ਹੁੰਦੇ ਸੀ, ਉਹ ਤਾਂ ਆਪਣਾ ਬੋਰ ਕਈ ਵਾਰੀ ਇੰਜਣ ਤੋਂ, ਪੱਖਾ ਇੰਜਣ ਤੋਂ ਉੱਚਾ ਹੁੰਦਾ ਸੀ, ਟੋਆ ਵੀ ਨਹੀਂ ਪੱਟਣਾ ਪੈਂਦਾ ਸੀ, ਇੰਨਾ ਪਾਣੀ ਉੱਪਰ ਸੀ। ਹੁਣ ਤੁਸੀਂ ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ, ਸੱਤ ਸੌ ਫੁੱਟ ਤੇ ਛੇ ਸੌ ਫੁੱਟ ਤੇ ਪਾਣੀ ਚਲਿਆ ਗਿਆ। ਹੁਣ ਤੁਸੀਂ ਉਸ ਹਿਸਾਬ ਨਾਲ ਹੀ ਪਾਣੀ ਵੰਡੀ ਜਾਓਗੇ ਯਾਰ, ਦੁਬਾਰਾ ਕਰੋ ਹਿਸਾਬ ਕਿਤਾਬ।
ਇੰਟਰਨੈਸ਼ਨਲ ਰੂਲ ਵੀ ਹੈ, ਹਰ ਪੱਚੀ ਸਾਲ ਬਾਅਦ ਕੋਈ ਵੀ ਐਗਰੀਮੈਂਟ ਜਿਹੜਾ ਉਹਦਾ ਰਿਵਿਊ ਹੋਣਾ ਚਾਹੀਦਾ। ਇੱਥੇ ਹੋਇਆ ਹੀ ਨਹੀਂ, ਨਾ ਐਸ ਵਾਈ ਐਲ ਦਾ ਹੋਇਆ। ਇੱਕ ਵਾਰੀ ਬਣਾਤੀ, ਬਣਾਤਾ ਬਹੁਤ ਜੀ, ਉਸ ਤੋਂ ਬਾਅਦ ਕਹਿੰਦੇ ਸਾਡਾ। ਅਸੀਂ ਉਹਨਾਂ ਨੂੰ ਕਿਹਾ, ਮੈਂ ਬਥੇਰਾ ਕਿਹਾ, ਖੱਟਰ ਸਾਹਿਬ ਮੁੱਖ ਮੰਤਰੀ ਸੀ ਉਦੋਂ, ਉਦੋਂ ਵੀ ਮੈਂ ਕਹਿੰਦਾ ਰਿਹਾ ਵੀ ਮੈਂ ਪਾਣੀ ਹੈ ਹੀ ਨਹੀਂ, ਅਸੀਂ ਦੇ ਕਿੱਥੋਂ ਦਈਏ? ਕਹਿੰਦੇ ਚੱਲ ਕੋਈ ਨਹੀਂ, ਪਾਣੀ ਬਾਅਦ ਦੇਖ ਲਾਂਗੇ, ਨਹਿਰ ਤਾਂ ਬਣਾ ਦਿਓ। ਮੈਂ ਕਿਹਾ ਨਹਿਰ 'ਚ ਜੂਸ ਛੱਡੋਗੇ ਜਦੋਂ ਪਾਣੀ ਹੈ ਨਹੀਂ, ਨਹਿਰ ਕਾਹਦੇ ਵਾਸਤੇ? ਕਹਿੰਦੇ ਨਹਿਰ ਬਣਾ ਦਿਓ, ਬਾਕੀ ਪਾਣੀ ਬਾਅਦ। ਉਹ ਨਹਿਰ ਪਾਣੀ ਵਾਸਤੇ ਬਣਾਈ ਜਾਂਦੀ ਹੈ, ਨਹਿਰ 'ਚ ਕੀ ਛੱਡੋਗੇ? ਮੈਂ ਕਿਹਾ ਮੈਂ ਪਾਣੀ ਇਹ ਨਹੀਂ ਪਾਣੀ। ਕਹਿੰਦੇ ਹੱਲ ਦੱਸੋ। ਮੈਂ ਕਿਹਾ ਹੱਲ ਇਹਦਾ ਇਹਦੇ ਨਾਂ 'ਚ ਹੀ ਹੈ, ਐਸ ਵਾਈ ਐਲ ਨੂੰ ਵਾਈ ਐਸ ਐਲ ਕਰ ਲਓ। ਕਹਿੰਦੇ ਕੀ ਮਤਲਬ? ਮੈਂ ਕਿਹਾ ਤੁਸੀਂ ਸਤਲੁਜ ਤੋਂ ਜਮਨਾ ਲਿੰਕ ਕਰ ਰਹੇ ਹੋ, ਵੀ ਸਤਲੁਜ ਤੋਂ ਪਾਣੀ ਲੈ ਕੇ ਵਾਇਆ ਹਰਿਆਣਾ ਯਮਨਾ 'ਚ। ਮੈਂ ਕਿਹਾ ਯਮਨਾ ਤਾਂ ਪਹਿਲਾਂ ਹੀ ਡੋਬ ਦਿੰਦੀ ਹੈ, ਬੰਗਾਲ ਨੂੰ ਡੋਬ ਦਿੰਦੀ ਹੈ, ਬਿਹਾਰ ਨੂੰ ਡੋਬ ਦਿੰਦੀ ਹੈ, ਬੰਗਲਾਦੇਸ਼ ਤੱਕ ਜਿਹੜੀ ਹੈ ਯਮਨਾ ਡੋਬਦੀ ਤੁਰੀ ਜਾਂਦੀ ਹੈ। ਮੈਂ ਕਿਹਾ ਯਮਨਾ ਸਤਲੁਜ ਕਰੋ, ਵਾਈ ਐਸ ਐਲ, ਯਮਨਾ ਚੋਂ ਪਾਣੀ ਲੈ ਲਓ, ਹਰਿਆਣੇ ਨੂੰ ਪਾਣੀ ਦੇ ਦਿਓ, ਜਿੰਨਾ ਬਚ ਗਿਆ ਸਤਲੁਜ ਚ ਪਾ ਦਿਓ। ਉਦੋਂ ਮੁੜ ਕੇ ਨਹੀਂ ਬੋਲੇ ਫਿਰ। ਇਹ ਕਹਿੰਦੇ ਬੜਾ ਪੰਗਾ ਯਾਰ, ਤਾਂ ਇਹ ਸੋਚਿਆ ਨਹੀਂ ਸੀ ਕਦੇ। ਮੈਂ ਸੋਚਿਆ ਕਰੋ ਕਦੇ ਕਦੇ, ਸੋਚ ਵੀ ਲਿਆ ਕਰੋ ਕਦੇ ਕਦੇ। ਉਹ ਮਸਲਾ ਹੁਣ ਉੱਠਿਆ ਹੀ ਨਹੀਂ। ਪਹਿਲਾਂ ਦੋਨੇ ਸਰਕਾਰਾਂ, ਦੋਨੇ ਪਾਰਟੀਆਂ, ਖਾਸ ਤੌਰ ਤੇ ਅਕਾਲੀ ਦਲ ਵਾਲੇ, ਵੋਟਾਂ ਤੋਂ ਪਹਿਲਾਂ ਵੱਡੇ ਵੱਡੇ ਬੋਰਡ ਲੱਗ ਜਾਂਦੇ, ਸਵਰਗੀ ਪ੍ਰਕਾਸ਼ ਸਿੰਘ ਬਾਦਲ ਦੀ ਫੋਟੋ, ਪੰਜਾਬੀਓ ਕੁਰਬਾਨੀਆਂ ਦੇਣ ਨੂੰ ਤਿਆਰ ਰਹੋ। ਕੁਰਬਾਨੀਆਂ ਦੇਣ ਨੂੰ ਅਸੀਂ, ਨਹਿਰਾਂ ਇਹਨਾਂ ਦੇ ਖੇਤਾਂ 'ਚ, ਕੁਰਬਾਨੀਆਂ ਦੇਣ ਨੂੰ ਅਸੀਂ। ਉਹੀ ਗੱਲ, ਖਿੱਲਾਂ ਖਾਨ ਨੂੰ ਬਾਂਦਰੀ, ਡੰਡੇ ਖਾਨ ਨੂੰ ਰਿੱਛ। ਸਾਨੂੰ ਤਾਂ ਹੀ ਸਮਝਦੇ ਸੀਗੇ ਐਸ ਵਾਈ ਐਲ ਇੱਕ ਬੂੰਦ ਨਹੀਂ ਦੇਵਾਂਗੇ, ਆਪ ਹੀ ਕਰਾਇਆ ਸਾਰਾ ਕੁਝ। ਆਪਾਂ ਹੀ ਸਮਝੀ ਗਏ ਵੀ ਇਹੀ ਆ ਰਾਖਾ, ਇਹੀ ਆ ਰਾਖਾ। ਉਹ ਕਹਿੰਦਾ ਮੈਂ ਰਾਖਾ, ਉਹ ਕਹਿੰਦਾ ਮੈਂ ਰਾਖਾ, ਕੋਈ ਰਾਖੇ ਨਹੀਂ। ਇਹ ਬਿੱਲੇ ਦੁੱਧ ਦੀ ਰਾਖੀ ਬੈਠੇ ਸੀ। ਤੁਸੀਂ ਬਿੱਲਿਆਂ ਨੂੰ ਦੁੱਧ ਦੀ ਰਾਖੀ ਬਿਠਾ ਕੇ ਸਵੇਰ ਨੂੰ ਪਤੀਲੇ ਚੋਂ ਇੱਕ ਘੁੱਟ ਵੀ ਮੈਨੂੰ ਦਿਖਾ ਦਿਓ ਬਚੀ ਹੋਈ, ਉਹ ਤੱਕ ਤਾਂ ਉਹ ਮੂੰਹ ਜਿਹਾ ਵੀ ਸਾਫ਼ ਕਰ ਲੈਂਦੇ ਆ ਸਵੇਰ ਤੱਕ ਤਾਂ, ਵੀ ਸ਼ੱਕ ਨਾ ਪੈ ਜੇ ਕਿਤੇ। ਸ਼ੱਕ ਤਾਂ ਬਿੱਲੇ ਤੇ ਪਊਗਾ ਹੁਣ ਜੋ ਰਾਖੀ ਬਿਠਾਇਆ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਬਹੁਤ ਦੇਸੀ ਭਾਸ਼ਾ 'ਚ ਮੈਂ ਸਮਝਾਇਆ ਤੁਹਾਨੂੰ ਵੀ ਆਹ ਪਾਣੀ ਇੰਨਾ ਹੁੰਦਾ, ਆਹ ਪਾਣੀ ਇੰਨਾ ਹੁੰਦਾ, ਇੰਨਾ ਆਪਣਾ ਬਣਦਾ, ਇੰਨਾ ਉਹਨਾਂ ਦਾ ਬਣਦਾ, ਉਹਨਾਂ ਨੇ ਵਰਤ ਲਿਆ। ਅੱਜ ਤੋਂ ਉਹਨਾਂ ਦਾ ਦਿਨ ਇੱਕੀ ਮਈ ਤੋਂ ਇੱਕੀ ਮਈ ਤੱਕ ਹੁੰਦਾ ਇਹ, ਇੱਕ ਅਗਲੀ ਇੱਕੀ ਮਈ ਤੱਕ ਇਹਨਾਂ ਨੂੰ ਜਿੰਨਾ ਬਣਦਾ ਦੇ ਦਾਂਗੇ। ਕਿਰਪਾ ਕਰਕੇ ਉਹ ਅਗਲੀ ਇੱਕੀ ਮਈ ਤੱਕ ਸਾਨੂੰ ਤੰਗ ਨਾ ਕਰਨ ਵੀ ਸਾਨੂੰ ਇੱਕ ਸਾਡੇ ਕੋਲ ਇੱਕ ਦਿਨ ਦਾ ਵੀ ਪਾਣੀ ਫਾਲਤੂ ਨਹੀਂ ਹੈਗਾ। ਆਪਦਾ ਸੰਜਮ ਨਾਲ ਵਰਤੋ। ਅਸੀਂ ਇਹਦੇ ਵਿੱਚ ਵੀ ਛੇ ਮਹੀਨੇ ਹਰ ਮਹੀਨੇ ਬੀਬੀਐਮਬੀ ਦੀ ਮੀਟਿੰਗ ਹੁੰਦੀ ਸੀ, ਹਰ ਮਹੀਨੇ ਦੇ ਚਿੱਠੀਆਂ ਪਈਆਂ ਸਾਡੇ ਕੋਲੇ। ਅਸੀਂ ਹਰਿਆਣੇ ਨੂੰ ਕਹਿੰਦੇ ਰਹੇ ਤੁਹਾਡਾ ਪਾਣੀ ਖਤਮ ਹੋਊਗਾ, ਤੁਸੀਂ ਬਹੁਤ ਲਾਪਰਵਾਹੀ ਨਾਲ ਪਾਣੀ ਵਰਤ ਰਹੇ ਹੋ, ਤੁਹਾਡਾ ਪਾਣੀ ਖਤਮ ਹੋ ਜਾਊ, ਐਤਕੀ ਦਿੰਦੇ ਨਹੀਂ ਅਸੀਂ ਪਾਣੀ, ਪਹਿਲਾਂ ਵਾਲਾ ਕੰਮ ਨਾ ਸਮਝਿਓ। ਛੇ ਮਹੀਨੇ ਪਹਿਲਾਂ ਦੱਸਦੇ ਰਹੇ ਹੋ ਪਾਣੀ ਠੀਕ ਤਰੀਕੇ ਨਾਲ ਵਰਤੋ, ਤੁਸੀਂ ਬਹੁਤ ਜ਼ਿਆਦਾ ਵਰਤ ਰਹੇ ਹੋ। ਨਹੀਂ ਨਹੀਂ ਕਹਿੰਦੇ ਦੇਖਾਂਗੇ ਦੇਖਾਂਗੇ। ਇਹਨਾਂ ਨੂੰ ਪਤਾ ਸੀਗਾ ਵੀ ਸ਼ਾਇਦ ਐਂ ਕੰਮ ਬਣ ਜਾਊਗਾ, ਪਹਿਲਾਂ ਵੀ ਬਣ ਜਾਂਦਾ ਸੀਗਾ ਵੀ ਬੀਬੀਐਮਬੀ ਨੂੰ ਕੌਣ ਚੈਲੰਜ ਕਰਦਾ, ਉਹਨਾਂ ਨੂੰ ਪਤਾ ਨਹੀਂ ਸੀ ਵੀ ਆ ਗਏ ਹੁਣ ਪਿੰਡਾਂ ਵਾਲੇ ਵੀ ਆ ਗਏ ਹੁਣ ਚੈਲੰਜ ਕਰਨ ਵਾਲੇ। ਸਾਨੂੰ ਤਾਂ ਕੱਸੀਆਂ 'ਚ ਪਾਣੀ ਨਹੀਂ ਮਿਲਦਾ।
ਬਹੁਤ ਸਾਰੇ ਤੁਹਾਡੇ ਪਿੰਡਾਂ 'ਚ ਪਾਈਪਾਂ ਪੈ ਰਹੀਆਂ ਨੇ, ਬਹੁਤ ਸਾਰੀਆਂ ਕੱਸੀਆਂ, ਰਜਵਾਹੇ ਪੁਰਾਣੀਆਂ ਖੜੀਆਂ ਆ, ਬਿਸਤ ਦੁਆਬ ਚਲਾ ਲਈ, ਸ਼ਾਹਪੁਰ ਕੰਡੀ ਵਾਲਾ ਆਪਣਾ ਡੈਮ ਚੱਲ ਜੂਗਾ, ਨਹਿਰਾਂ ਹੋਰ ਸ਼ੁਰੂ ਹੋ ਜਾਣਗੀਆਂ। ਹੈ ਕਰਦੇ ਹਾਂ। ਇਹ ਮੈਂ ਅਸੀਂ ਕਿਹਾ ਹੋਇਆ, ਜਿਹੜੇ ਪਿੰਡਾਂ ਵਿੱਚ ਦੀ ਖਾਸ ਤੌਰ ਤੇ ਨਹਿਰਾਂ ਨਿਕਲਦੀਆਂ ਨਾ, ਉਹਨਾਂ ਨੇ ਪਾਣੀ ਨਹੀਂ ਦੇਖਿਆ ਕਦੇ। ਨਹਿਰ ਦੇਖਣ, ਨਹਿਰ ਕਾਹਦੇ ਵਾਸਤੇ ਬਣਾਈ ਹੈ? ਵੀ ਉਹ ਪਾਣੀ ਲੰਘਾਉਣ ਵਾਸਤੇ ਬਣਾਈ ਹੈ ਗਾਹਾਂ, ਵੀ ਉਹਨਾਂ ਦੇ ਪਿੰਡ ਨੂੰ ਤਾਂ ਪਾਣੀ ਮੋਗਾ ਮਿਲਣਾ ਚਾਹੀਦਾ ਨਾ। ਸੋ ਅਸੀਂ ਬਹੁਤ ਸਾਰੇ ਪਿੰਡਾਂ 'ਚ ਕੀਤਾ ਵੀ ਹੈ, ਤੇ ਜਿੰਨੇ ਵੀ ਨਹਿਰਾਂ ਵਾਲੇ ਪਿੰਡ ਨੇ, ਜਿਨ੍ਹਾਂ ਦੀ ਜ਼ਮੀਨ ਵੀ ਐਕਵਾਇਰ ਹੋਈ ਹੈ ਨਹਿਰਾਂ ਵੇਲੇ, ਤੇ ਉਹਨਾਂ ਨੂੰ ਪਾਣੀ ਨਹੀਂ ਮਿਲਦਾ ਜੀ। ਮੈਂ ਬੱਬਨਪੁਰ ਸਾਡੇ ਧੂਰੀ ਹਲਕੇ 'ਚ ਪੈਂਦਾ, ਉਹਨਾਂ ਨੂੰ ਪਾਣੀ ਨਹੀਂ ਮਿਲਦਾ ਸੀਗਾ ਜੀ, ਉੱਥੇ ਕਰਾਇਆ। ਹੋਰ ਵੀ ਦੋ ਬਹੁਤ ਸਾਰੇ ਪਿੰਡ ਨੇ ਜਿਹੜੇ ਜਿੱਦੋਂ ਨਹਿਰ ਲੰਘਦੀ ਹੈ ਪਰ ਪਾਣੀ ਹੈ ਨਹੀਂ। ਕਾਹਦੇ ਵਾਸਤੇ ਆਪਾਂ ਨਹਿਰ ਗਾਹਾਂ ਗਾਹਾਂ ਕਿੱਥੇ ਤੱਕ ਜਾਣਾ? ਸੋ ਜਿੰਨਾ ਉਹਨਾਂ ਨੂੰ ਚਾਹੀਦਾ ਉਹਨਾਂ ਨੂੰ ਕੋਟਾ ਉਹ ਦੇਈ ਜਾਂਦੇ ਆ, ਆਪਾਂ ਕੋਈ ਰੱਖਦੇ ਨਹੀਂ ਕਿਸੇ ਦਾ, ਪਰ ਇਹਨੂੰ ਪੁਨਰਗਠਨ ਕਰਕੇ ਇਹਨੂੰ ਦੁਬਾਰਾ ਕਰੋ। ਮੈਂ ਹੁਣ ਨੀਤੀ ਆਯੋਗ ਦੇ ਵਿੱਚ ਇਹ ਰੱਖੂੰਗਾ ਆਪਣਾ ਪੱਖ ਜਿਹੜਾ ਪੰਜਾਬ ਦਾ, ਪੂਰੇ ਜ਼ੋਰ ਸ਼ੋਰ ਨਾਲ, ਪੂਰੇ ਅੰਕੜਿਆਂ ਨਾਲ ਮੈਂ ਰੱਖੂੰਗਾ, ਤਿਆਰੀ ਕਰਕੇ ਜਾਵਾਂਗੇ, ਤੇ ਤਾਂ ਕਿ ਅਗਲੀਆਂ ਨੀਤੀਆਂ ਦੇ ਵਿੱਚ ਸਾਡੇ ਪੰਜਾਬ ਦਾ ਕੋਈ ਸਪੈਸ਼ਲ ਪੈਕੇਜ ਜਾਂ ਪੰਜਾਬ ਨਾਲ ਸੰਬੰਧਿਤ ਕੋਈ ਇਸ ਤਰ੍ਹਾਂ ਦੇ ਫੈਸਲੇ ਹੋਣ ਕਿ ਸਾਨੂੰ ਥੋੜਾ ਜਿਹਾ ਸਪੈਸ਼ਲ ਰੱਖਿਆ ਜਾਵੇ, ਕਿਉਂਕਿ ਹਜੇ ਵੀ ਚਾਲੀ ਪਰਸੈਂਟ ਫੂਡ ਬਾਲ ਚ ਅਸੀਂ ਦਿੰਨੇ ਆ।